ਬਰੀਡਿੰਗ ਬਹੁਤ ਘੱਟ ਹੈ।
ਤੁਹਾਨੂੰ ਤੁਹਾਨੂੰ ਦਿੱਕਤ ਆਉਂਦੀ ਹੋਣੀ ਫਿਰ ਤਾਂ, ਤੁਸੀਂ ਉਧਰ ਪੰਜਾਹ ਦੇ ਇੱਧਰ।
ਸਰ, ਉਹ ਅਸੀਂ ਕਲਾਇੰਟ ਨੂੰ ਕਰ ਲੈਂਦੇ ਹਾਂ ਜੀ ਕੋਆਪਰੇਟ, ਸਮਝਾ ਲਈਦਾ ਜੀ।
ਨਹੀਂ, ਮਤਲਬ ਜਿੱਦਾਂ
ਮੇਰੇ ਕੋਲ ਪੈਕਨੀਜ਼ ਔਰ ਸਿਟਜ਼ੂ ਹੁੰਦੇ ਆ। ਪੈਕਨੀਜ਼ ਦਾ ਲੀਟਰ ਹੋ ਰੱਖਿਆ ਹੈ, ਉਹ ਹਜੇ ਛੋਟਾ ਹੈ। ਵਾਈਟ ਪੱਪ ਵੀ ਅਵੇਲੇਬਲ ਹੈ, ਬਰਾਊਨ ਪੱਪ ਵੀ ਅਵੇਲੇਬਲ ਹੈ ਉਸ 'ਚੋਂ, ਔਰ ਕਿਟਨ ਦੇ ਬੱਚੇ ਵੀ ਰੱਖੇ ਹੈ।
ਪੈਕਨੇਜ ਦਾ ਤੇ
ਹਾਂਜੀ, ਅੱਜ ਕੱਲ੍ਹ ਤਾਂ ਇੰਸਟਾ ਦੇ ਥਰੂ ਕੰਮ ਹੋਰ ਵੀ ਅੱਛਾ ਹੋ ਗਿਆ, ਦੂਰ ਦੂਰ ਡਿਲੀਵਰੀ ਹੋਣੀਆਂ ਸਟਾਰਟ ਹੋ ਗਈਆਂ ਨੇ ਸਾਡੀ।
ਚਲੋ ਬੈਸਟ ਆਫ ਲੱਕ ਹੈ ਨਾ, ਵਧੀਆ ਗੱਲਬਾਤ ਹੈ।
Thank you sir.
ਹਾਂਜੀ, ਖੜ੍ਹੇ ਹਾਂ ਅਸੀਂ ਪਟਿਆਲਾ ਦੇ ਐਸ ਡੀ ਕੁਮਾਰ ਸਭਾ ਗਰਾਊਂਡ ਦੇ ਵਿੱਚ, ਜਿੱਥੇ dog show ਹੋ ਰਿਹਾ, ਤੇ ਆ ਸਾਡੀ ਬੱਚੀ ਮਿਲ ਗਈ ਸਾਨੂੰ। ਪਹਿਲਾਂ ਵੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਸਾਡੇ ਨਾਲ ਹਨਾ, ਬਹੁਤ ਪਿਆਰੇ ਪਿਆਰੇ ਪੱਪੀ ਜੀ ਰੱਖਦੇ ਨੇ ਨਾ ਇਹ ਆਪਣੇ ਘਰੇ, ਹੋਮ ਬਰੀਡਿੰਗ ਦਾ ਜਿਹੜਾ ਕੰਮ ਕਰਦੇ ਨੇ। ਤੇ ਗੱਲਬਾਤ ਆਪਾਂ ਕਰਦੇ ਹਾਂ ਅੱਜ ਕੀ ਲੈ ਕੇ ਆਏ ਨੇ। ਹਾਂ ਰਾਜੀ, ਕੀ ਹਾਲ ਹੈ?
ਵਧੀਆ ਸਰ, ਤੁਸੀਂ ਦੱਸੋ?
ਬਹੁਤ ਵਧੀਆ। ਕਿੱਦਾਂ ਚੱਲਦਾ ਕੰਮ ਕਾਰ?
ਬਹੁਤ ਅੱਛਾ ਚੱਲ ਰਿਹਾ। ਅੱਜ ਕੱਲ੍ਹ ਤਾਂ ਇੰਸਟਾ ਦੇ ਥਰੂ ਕੰਮ ਹੋਰ ਵੀ ਅੱਛਾ ਹੋ ਗਿਆ, ਦੂਰ ਦੂਰ ਡਿਲੀਵਰੀ ਹੋਣੀਆਂ ਸਟਾਰਟ ਹੋ ਗਈਆਂ ਨੇ ਸਾਡੀ।
ਤੇ ਚਲੋ ਬੈਸਟ ਆਫ ਲੱਕ ਹੈ ਨਾ, ਵਧੀਆ ਗੱਲਬਾਤ ਹੈ।
Thank you sir.
ਮਤਲਬ ਸੋਸ਼ਲ ਮੀਡੀਆ ਨੇ ਫਾਇਦਾ ਬਹੁਤ ਕੀਤਾ ਹਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਵਧੀਆ ਗੱਲਬਾਤ ਆ। ਅੱਜ ਕੀ ਲੈ ਕੇ ਆਏ ਸੋ ਉਹਦੇ ਵਿੱਚ ਆਪਾਂ?
ਅੱਜ ਸਿੱਜੂ ਔਰ ਲੈਬ ਨੇ ਅਤੇ ਬਾਕੀ ਹੋਰ ਬਰੀਡਸ ਵੀ ਪਈਆਂ ਨੇ, ਬਟ ਉਹਨਾਂ ਦੇ ਪੱਪ ਹਜੇ ਛੋਟੇ ਨੇ।
ਅੱਛਾ, ਠੀਕ ਹੈ ਜੀ। ਇਹ ਸਿਰਜੂ ਦਾ ਕੀ ਪ੍ਰਾਈਸ ਚੱਲ ਰਹੀ ਹੈ ਅੱਜ ਕੱਲ੍ਹ?
ਸਿੱਜੂ ਦਾ ਬਾਰਾਂ ਹਜ਼ਾਰ ਦੀ ਫੀਮੇਲ, ਪੰਦਰਾਂ ਹਜ਼ਾਰ ਦਾ ਮੇਲ ਦਾ ਪ੍ਰਾਈਸ ਚੱਲ ਰਿਹਾ ਇਸ ਟਾਈਮ, ਬਾਕੀ ਉੱਪਰ ਥੱਲੇ ਹੁੰਦਾ ਰਹਿੰਦਾ ਹੈ।
ਠੀਕ ਹੈ ਜੀ, ਉਹ ਮੌਕੇ ਤੇ।
ਹਾਂਜੀ।
ਠੀਕ ਹੈ। ਤੇ ਜਿਹੜਾ ਲੈਬ ਆ, ਇਹਦੀ ਕੀ ਪ੍ਰਾਈਸ ਹੈਗੀ ਆ?
ਲੈਬ ਦੇ ਅੱਠ ਹਜ਼ਾਰ ਫੀਮੇਲ ਦਾ ਚੱਲ ਰਿਹਾ, ਦਸ ਹਜ਼ਾਰ ਮੇਲ ਦਾ ਚੱਲ ਰਿਹਾ।
ਓਕੇ, ਅੱਠ ਫੀਮੇਲ
ਬਾਕੀ ਕੁਆਲਿਟੀ ਦੇ ਹਿਸਾਬ ਨਾਲ।
ਕੁਆਲਿਟੀ ਦੇ ਅਕੋਰਡਿੰਗ ਚੱਲਦਾ ਰਹਿੰਦਾ।
ਕੁਆਲਿਟੀ ਦੇ। ਠੀਕ ਹੈ। ਇਸ ਤੋਂ ਇਲਾਵਾ ਆਪਾਂ ਨੇ ਹੋਰ ਕਿਹੜੀ ਕਿਹੜੀ ਬਰੀਡ ਰੱਖੀ ਹੈ?
ਮੇਰੇ ਕੋਲ ਪੈਕਨੀਜ਼ ਔਰ ਸਿਟਜ਼ੂ ਹੁੰਦੇ ਆ। ਪੈਕਨੀਜ਼ ਦਾ ਲੀਟਰ ਹੋ ਰੱਖਿਆ ਹੈ, ਉਹ ਹਜੇ ਛੋਟਾ ਹੈ। ਵਾਈਟ ਪੱਪ ਵੀ ਅਵੇਲੇਬਲ ਹੈ, ਬਰਾਊਨ ਪੱਪ ਵੀ ਅਵੇਲੇਬਲ ਹੈ ਉਸ 'ਚੋਂ, ਔਰ ਕਿਟਨ ਦੇ ਬੱਚੇ ਵੀ ਰੱਖੇ ਹੈ।
ਪੈਕਨੇਜ ਦਾ ਇੱਕ ਮਤਲਬ ਮੈਕਸਿਮਮ ਪ੍ਰਾਈਸ ਕੀ ਹੈ ਇਹਦੀ, ਕੁਆਲਿਟੀ ਡਿਪੈਂਡ ਕਰਦਾ ਤੇ?
ਹਾਂਜੀ। ਉਹਦਾ ਵਾਈਟ ਕਲਰ ਜਿਹੜਾ ਹੁੰਦਾ ਹੈ, ਉਹ ਆਪਣਾ ਟਵੰਟੀ ਟੂ ਥਾਊਸੈਂਡ ਤੱਕ ਜਾਂਦਾ ਹੈ, ਔਰ ਜਿਹੜਾ ਬਰਾਊਨ ਹੁੰਦਾ ਉਹ fifteen sixteen, according to quality ਹੈ।
ਓਕੇ, ਆਪਣੇ ਕੋਲੇ ਕਿੰਨੀ ਮਤਲਬ ਬਰੀਡ ਰੱਖੀ ਹੈ ਟੋਟਲ, ਕਿਹੜੀ ਕਿਹੜੀ ਬਰੀਡ ਰੱਖੀ ਮਾੜਾ ਦੱਸਿਓ।
ਮੇਨ ਸਾਡੇ ਕੋਲ ਸਿਟਜ਼ੂ ਔਰ ਪੈਕਨੀਜ਼ ਹੀ ਹੈ, ਔਰ ਹੁਣ ਟੋਆਏ ਬਰੀਡ ਦਾ ਕੰਮ ਹੈ।
ਮਤਲਬ ਟੋਏ ਬਰੀਡ ਦੀ ਕੰਮ ਕਰਦੇ ਹੋ ਜ਼ਿਆਦਾ?
ਹਾਂਜੀ, ਬਾਕੀ ਆਲ ਬਰੀਡ ਅਵੇਲੇਬਲ ਕਰਵਾ ਦਿੰਦੇ ਹਾਂ ਅਤੇ ਆਲ ਇੰਡੀਆ ਡਿਲੀਵਰੀ ਵੀ ਅਵੇਲੇਬਲ ਹੈ।
ਓਕੇ ਓਕੇ ਓਕੇ। ਮਤਲਬ ਰਿਕੁਆਇਰਮੈਂਟ ਜਦੋਂ ਹੁੰਦੀ ਹੈ ਕੋਈ, ਉਦੋਂ ਕਰਵਾ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀ ਆਪਣੀ ਇਹਦੀ ਪੈਕੇਜ ਦੀ ਫੀਮੇਲ ਦੀ ਕੀ ਪ੍ਰਾਈਸ ਹੈ?
ਪੈਕਨੀਜ਼ ਦੀ ਜਿਹੜੀ ਫੀਮੇਲ ਹੈ, ਉਹ ਬਰਾਊਨ ਕਲਰ ਹੈ ਜਿਹੜਾ, ਉਹ ਏਟੀਨ ਥਾਊਸੈਂਡ ਤੱਕ ਮਿਲ ਜਾਏਗਾ, ਔਰ ਜਿਹੜਾ ਟਵੈਂ ਵਾਈਟ ਕਲਰ ਹੈ, ਉਹ ਟਵੰਟੀ ਟੂ ਥਾਊਸੈਂਡ ਤੱਕ ਜਾਂਦਾ ਉਸਦਾ ਪ੍ਰਾਈਸ।
ਓਕੇ
ਬਾਕੀ ਸਰ, ਸਿਟੀ ਦੇ ਹਿਸਾਬ ਨਾਲ ਵੀ ਬਹੁਤ ਫਰਕ ਪੈਂਦਾ ਜੀ।
ਓਕੇ ਓਕੇ।
ਜਿਵੇਂ ਜਿਵੇਂ ਕੋਈ ਵੀ ਬਰੀਡ ਹੈ ਜੀ, ਉਹ ਸਿਟੀ ਦੇ ਹਿਸਾਬ ਨਾਲ ਫਰਕ ਪੈਂਦਾ ਵੀ ਕਿਸ ਸਿਟੀ 'ਚ ਕੀ ਰੇਟ ਚੱਲ ਰਿਹਾ। ਕਈ ਵਾਰ ਕਲਾਇੰਟ ਹੁੰਦਾ ਹੈ ਜੀ, ਉਰੇ ਆਪਣੇ ਚੱਲ ਰਿਹਾ ਪੰਦਰਾਂ, ਅਸੀਂ ਮਹਾਰਾਸ਼ਟਰ ਭੇਜਦੇ ਹਾਂ। ਜਿੰਨੇ ਦਾ ਉਰੇ ਬੱਚਾ ਉੱਥੇ ਪੰਜ ਹਜ਼ਾਰ, ਛੇ ਹਜ਼ਾਰ ਦਾ ਘੱਟੋ ਘੱਟ ਡਿਲੀਵਰੀ ਦੇ ਹੀ ਚਾਰਜਿਸ ਆ ਜਾਂਦੇ ਆ, ਵੀ ਡਿਲੀਵਰੀ ਦੇ ਚਾਰਜਿਸ ਹਮੇਸ਼ਾ ਐਕਸਟਰਾ ਹੁੰਦੇ ਨੇ।
ਫਿਰ ਇੱਥੇ ਵਾਲੇ ਰੇਟ 'ਤੇ ਕੋਈ ਫਰਕ ਪੈਂਦਾ ਉਹਦਾ?
ਬਹੁਤ ਪੈਂਦਾ ਜੀ ਸਰ। ਉਸ ਸਾਈਡ ਬਰੀਡਿੰਗ ਨਹੀਂ ਹੈਗੀ। ਪੰਜਾਬ 'ਚ ਆਪਣੇ ਇੱਥੇ ਬਰੀਡਿੰਗ ਬਹੁਤ ਜ਼ਿਆਦਾ, ਇਸ ਕਰਕੇ ਰੇਟ ਘੱਟ ਨੇ। ਉਧਰ ਬਰੀਡਿੰਗ ਬਹੁਤ ਘੱਟ ਹੈ।
ਤੁਹਾਨੂੰ ਤੁਹਾਨੂੰ ਦਿੱਕਤ ਆਉਂਦੀ ਹੋਣੀ ਫਿਰ ਤਾਂ, ਤੁਸੀਂ ਉਧਰ ਪੰਜਾਹ ਦੇ ਇੱਧਰ।
ਸਰ, ਉਹ ਅਸੀਂ ਕਲਾਇੰਟ ਨੂੰ ਕਰ ਲੈਂਦੇ ਹਾਂ ਜੀ ਕੋਆਪਰੇਟ, ਸਮਝਾ ਲਈਦਾ ਜੀ।
ਨਹੀਂ, ਮਤਲਬ ਜਿੱਦਾਂ ਮਤਲਬ ਜਿਹੜੀ ਸੇਮ ਕੁਆਲਿਟੀ ਤੁਸੀਂ ਪੰਜਾਹ ਦੀ ਉਧਰ ਦੇ ਰਹੇ ਹੋ ਸਾਊਥ ਦੇ ਵਿੱਚ, ਤੇ ਇੱਥੇ ਤੁਸੀਂ ਬਹੁਤ ਲੋ ਪ੍ਰਾਈਸ ਹੈ ਇੱਥੇ ਤਾਂ।
ਹਾਂਜੀ ਹਾਂਜੀ। ਨਹੀਂ ਸਰ, ਪਤਾ ਕੀ ਹੈ ਜੀ, ਜਿਵੇਂ ਪੈਕਨੀਜ਼ ਹੈ, ਪੈਕਨੀਜ਼ ਉਰੇ ਵੀਹ ਤੱਕ ਸਾਡਾ ਜਾਂਦਾ ਹੈ ਜੀ, ਦਿੱਲੀ ਤੱਕ ਬੱਚਾ, ਠੀਕ ਹੈ ਜੀ। ਬਾਕੀ ਜੇ ਉਹੀ ਅਸੀਂ ਮਹਾਰਾਸ਼ਟਰ ਭੇਜਦੇ ਹਾਂ, ਅੱਗੇ ਭੇਜਦੇ ਹਾਂ, ਉਹੀ ਪ੍ਰਾਈਸ ਵੱਧ ਜਾਂਦਾ ਜੀ, ਕਿਉਂਕਿ ਉਹ ਸਾਡੀ ਕੇਅਰ ਫਿਰ ਜ਼ਿਆਦਾ ਹੋ ਜਾਂਦੀ ਹੈ। ਅਸੀਂ ਟੂ ਵੈਕਸੀਨੇਸ਼ਨ ਕਰਵਾਉਣ ਤੋਂ ਬਾਅਦ ਬਕਾਇਦਾ ਕਾਰਡ ਨਾਲ ਦੇ ਕੇ ਫਿਰ ਡਿਲੀਵਰ ਕਰਵਾਉਂਦੇ ਹਾਂ ਜੀ।
ਤੋਂ ਪਹਿਲਾਂ ਬੱਚਾ ਤੁਸੀਂ
ਨਹੀਂ ਜੀ, ਅਸੀਂ ਨਹੀਂ ਦਿੰਦੇ। ਪ੍ਰੋਪਰ ਵੈਕਸੀਨੇਸ਼ਨ ਕਰਵਾ ਕੇ ਹੀ ਅਸੀਂ ਅੱਗੇ ਕਰਦੇ ਹਾਂ ਜੀ ਸੇਲ ਆਊਟ।
ਜਿਹੜਾ ਡਿਲੀਵਰ ਦਾ ਇਹਦਾ ਚਾਰਜਿੰਗ ਕੀ ਹੁੰਦੀ ਆਪਣੀ?
ਸਰ, ਇਹ ਜਿਵੇਂ ਆਪਣਾ ਮਹਾਰਾਸ਼ਟਰ ਹੋ ਗਿਆ, ਸਾਊਥ ਸਾਈਡ ਹੋ ਗਿਆ, ਉੱਥੇ ਘੱਟੋ ਘੱਟ ਪੰਜ ਹਜ਼ਾਰ ਲੱਗਦਾ ਜੀ। ਬਾਈ ਟ੍ਰੇਨ ਬੱਚਾ ਜਾਂਦਾ ਜੀ। ਤਿੰਨ ਦਿਨ ਦੇ ਵਿੱਚ ਵਿੱਚ ਸਾਡੀ ਡਿਲੀਵਰੀ ਦਾ ਹੁੰਦਾ, ਬੱਚਾ ਖਾਂਦੇ ਪੀਂਦੇ ਜਾਂਦਾ ਹੈ। ਕਲਾਇੰਟ ਨੂੰ ਅਸੀਂ proper time to time video ਵੀ ਦਿੰਦੇ ਹਾਂ ਉਹਨਾਂ ਦੇ ਬੱਚੇ ਦੀ, ਵੀ ਇਸ ਟਾਈਮ ਬੱਚੇ ਨੇ ਇਹ ਖਾ ਲਿਆ, ਇਹ ਇਵੇਂ। ਜਿਵੇਂ ਜਿਵੇਂ ਸਟੇਸ਼ਨ ਆਉਂਦੇ ਆ, ਹਰ ਚੀਜ਼ ਦੀ ਵੀਡੀਓ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਹਾਂ ਅਸੀਂ।
ਇੱਕ ਹੋਰ ਸਵਾਲ ਕਰਦਾ ਮੈਂ ਤੁਹਾਨੂੰ, ਕਰਾਂ ਹਨਾ, ਵੀ ਜਿੱਦਾਂ ਫੀਮੇਲ ਬਹੁਤ ਕਿੱਲਤ ਮੰਨਦੇ ਹੁੰਦੇ ਯਾਰ, ਘਰੇ ਬਾਲ ਖੰਡਿਆ ਤੇ ਜੀ ਉਹ ਕਰਤੇ ਜੀ, ਇਹ ਆਪਾਂ ਨੂੰ ਇਹ ਬਾਲ ਵਾਲਿਆਂ ਦਾ ਸ਼ੌਕ ਪੈ ਰਿਹਾ dog ਦਾ?
ਸਰ ਦੇਖੋ, ਕੋਈ ਵੀ ਬਰੀਡ ਹੈ ਜੀ, ਬਾਲ ਬੂਲ ਐਵੇਂ ਨਹੀਂ ਗਿਰਦੇ ਜੀ। ਇਹਨਾਂ ਦੀ ਪ੍ਰੋਪਰ ਬ੍ਰਸ਼ਿੰਗ, ਪ੍ਰੋਪਰ ਮੇਨਟੇਨੈਂਸ ਕਰੋ, ਕੋਈ ਬਾਲ ਨਹੀਂ ਗਿਰਦੇ। ਪ੍ਰੋਪਰ ਸਿਡਜ਼ੂ ਦੇ ਤਾਂ ਬਿਲਕੁਲ ਹੀ ਨਹੀਂ ਹੁੰਦੇ ਜੀ ਬਾਲ ਗਿਰਦੇ।
ਨਹੀਂ, ਜਿਵੇਂ ਜ਼ਿਆਦਾ ਆਪਾਂ ਦੇਖਦੇ ਹੁੰਦੇ ਆ ਵੀ ਜਿੱਥੇ dog ਹੁੰਦਾ ਉੱਥੇ ਬਹੁਤ ਜ਼ਿਆਦਾ ਬਾਲ ਖਿੰਡੇ ਹੁੰਦੇ ਆ ਨਾ, ਹਨਾ?
ਸਰ, ਇਹਨਾਂ ਦੀ ਰੋਜ਼ ਬ੍ਰਸ਼ਿੰਗ ਕਰਨੀ ਪੈਂਦੀ ਹੈ ਜੀ, ਇੱਕ ਟਾਈਮ ਡੇਲੀ, ਇੱਕ ਟਾਈਮ ਬ੍ਰਸ਼ਿੰਗ, ਜਿਵੇਂ ਆਪਣੇ ਆਪਾਂ ਕੰਘਾ ਕਰਦੇ ਹਾਂ ਆਪਣਾ।
ਮਤਲਬ ਇਹ ਕਹਿ ਸਕਦੇ ਵੀ ਉਹ ਉਹਦੇ ਉਹਦੇ ਪਿੱਛੇ ਇਹ ਹੋ ਸਕਦਾ ਵੀ ਕੇਅਰਲੈਸ ਹੈਗੇ ਆ।
ਹਾਂ ਹਾਂ ਕੇਅਰਲੈਸ। ਜਿਵੇਂ ਸਰ ਆਪਾਂ ਆਪਣੀ ਬ੍ਰਸ਼ਿੰਗ ਕਰਦੇ ਹਾਂ, ਕੰਘਾ ਕਰਦੇ ਹਾਂ, ਆਪਣੀ ਬ੍ਰਸ਼ਿੰਗ ਹੀ ਹੈ, ਉਵੇਂ ਡੇਲੀ ਇਹਨਾਂ ਦੀ ਵੀ ਬ੍ਰਸ਼ਿੰਗ ਹੋਏਗੀ। ਪਰ ਉਹ ਹੀ ਨਹੀਂ ਹੁੰਦਾ ਵੀ ਇੱਕ ਵੀ ਬਾਲ ਝੜ ਜੇ। ਸਿਰ ਦੇ ਵਾਲ ਨਹੀਂ ਝੜਦੇ।
ਠੀਕ ਹੈ। ਤੇ ਜਿਹੜਾ ਡਿਲੀਵਰੀ ਦਾ ਚਾਰਜ ਤੁਸੀਂ ਮਤਲਬ ਉਹਦੀ ਲੋਕੇਸ਼ਨ ਦੇ ਅਕੋਰਡਿੰਗ ਹੀ ਲੈਂਦੇ ਆ?
ਲੋਕੇਸ਼ਨ ਦੇ ਅਕੋਰਡਿੰਗ।
ਲੋਕੇਸ਼ਨ ਦੇ ਅਕੋਰਡਿੰਗ ਹੈ।
ਠੀਕ ਹੈ।
ਅਗਰ ਕੋਈ ਡਿਲੀਵਰੀ ਸਾਡੇ ਡਿਲੀਵਰੀ ਪੇਜ ਚੈੱਕ ਕਰਨਾ ਚਾਹੁੰਦਾ, ਉਹ ਮੇਰਾ ਇੰਸਟਾਗ੍ਰਾਮ ਏ ਆਰ dog ਕੈਨਲਸ ਨੂੰ ਫੋਲੋ ਕਰਨ, ਉਸ 'ਤੇ ਚੈੱਕ ਕਰ ਸਕਦੇ ਨੇ ਕਿ ਸਾਡੀ ਡਿਲੀਵਰੀ ਕਿੱਥੇ ਕਿੱਥੇ ਹੁੰਦੀ ਹੈ ਅਤੇ ਸੇਫਲੀ ਹੁੰਦੀ ਹੈ
ਸਾਡੇ ਟੈਕਸੀ ਵਗੈਰਾ ਹੈਗੀ ਹੈ ਨਾ।
ਅੱਛਾ, ਮਤਲਬ ਤੁਸੀਂ ਇੰਸਟਾ ਦੇ ਉੱਤੇ ਆਪਣਾ ਫੀਡਬੈਕ ਦਿੰਦੇ ਹੋ?
ਕਿ ਨਹੀਂ ਹੁੰਦੀ। ਹਾਂਜੀ।
ਇੰਸਟਾ ਕੀ ਨਾਮ ਤੇ ਬਣਿਆ?
ਏ ਆਰ dog ਕੈਨਲਸ ਦੇ ਨਾਮ ਤੋਂ ਹੈ। ਉਸ 'ਚ ਮੇਰੀ ਹੀ ਡੀ ਪੀ ਲੱਗੀ ਹੈ। ਜਿਹਨੇ ਫੋਲੋ ਕਰਨਾ, ਸਾਰੇ ਉਸ 'ਚ ਫੋਲੋ ਕਰਨ।
ਥੋੜਾ ਸਲੋ ਮੋਸ਼ਨ ਦੇ ਵਿੱਚ ਦੱਸਿਓ।
A R dog kennel.
Okay. ਲਓ ਜੀ, ਕਿਸੇ ਨੂੰ ਜ਼ਰੂਰਤ ਹੁੰਦੀ ਆ ਕੋਈ ਫੀਡਬੈਕ ਇਹਨਾਂ ਦਾ ਚੈੱਕ ਕਰਨਾ ਹੈਗਾ ਪੈਕਨੀਜ ਦਾ ਤੇ ਸਿਡਜੂ ਦਾ, ਜਿਹੜਾ ਜ਼ਿਆਦਾ ਇਹਨਾਂ ਦਾ ਜਿਹੜਾ ਕੰਮ ਹੈਗਾ ਛੋਟੀ ਬਰੀਡ ਦਾ, ਉਹ ਤੁਸੀਂ ਇਹਨਾਂ ਦੇ ਫੀਡਬੈਕ ਚੈੱਕ ਕਰ ਸਕਦੇ ਹੋ, ਪੂਰੀ ਜਾਣਕਾਰੀ ਵੀ ਤੁਹਾਨੂੰ ਉੱਥੋਂ ਮਿਲ ਸਕਦੀ ਹੈ। ਠੀਕ ਹੈ ਜੀ। ਤੇ ਮੰਨ ਲਓ ਇਹਦੀ ਜਿਹੜੀ ਬਰੀਡ ਦੀ ਗੱਲ ਕਰਦੇ ਆ ਵੀ ਆਪਾਂ ਪੈਕਨੀਜ ਦੀ ਗੱਲ ਕਰੀਏ, ਸਿਡਜੂ ਦੀ ਗੱਲ ਕਰੀਏ, ਇਹਦਾ ਤੁਸੀਂ ਬੱਚਾ ਬਾਹਰੋਂ ਤਾਂ ਨਹੀਂ ਲੈ ਕੇ ਦਿੰਦੇ?
ਨਹੀਂ ਸਰ, ਨਹੀਂ, ਘਰ ਦੀ ਬਰੀਡਿੰਗ ਹੈ ਸਾਡੀ, ਹੋਮ ਬਰੀਡਿੰਗ ਹੈ ਜੀ।
ਅੱਛਾ
ਸਾਡੇ ਕੋਲ ਟੋ ਟੋਏ ਦਾ ਸਨ ਹੈ ਜੀ, ਜਿਹੜਾ ਸਾਡਾ ਸਟੱਡ ਹੈ ਸਿਡਜ਼ੂ ਦਾ, ਉਸੀ ਦੀ ਸਾਰੀ ਬਰੀਡਿੰਗ ਸਾਡੀ ਘਰ 'ਚ ਚੱਲਦੀ।
ਓਕੇ। ਫੀਮੇਲ
ਫੀਮੇਲਸ ਵੀ ਸਾਡੀਆਂ ਆਪਣੀਆਂ ਹੀ ਨੇ ਜੀ ਤਿਆਰ ਕੀਤੀਆਂ।
ਕਿਹੜੀ ਲਾਈਨ ਦੀ ਹੈ ਜੀ ਤੁਹਾਡੇ ਕੋਲ?
ਨਹੀਂ ਸਰ, ਇਸੀ ਲਾਈਨ ਤੇ ਆ ਜਾਂਦੀਆਂ ਨੇ ਟੋ ਟੋਏ ਦੀਆਂ, ਥਾਈਲੈਂਡ ਇੰਪੋਰਟ ਸੀਗੇ ਜੀ ਉਹ ਬੱਚੇ। ਹਾਂਜੀ ਹਾਂਜੀ।
ਜਿਹੜੀ ਆਪਣੇ ਕੋਲ ਪੈਕਨੀਜ ਦੀ ਗੱਲ ਕਰੀਏ ਤੁਸੀਂ ਨੇ?
ਪੈਕਨੀਜ਼ ਸਰ ਸਾਡੇ ਕੋਲ ਕਿੱਥੋਂ ਲਏ ਸੀ ਆਪਾਂ?
ਇੰਪੋਰਟ ਕਰਾਈ ਸੀ ਉਹ ਥਾਈਲੈਂਡ ਤੋਂ।
ਅੱਛਾ,
ਥਾਈਲੈਂਡ ਦੇ ਹੀ ਪੱਪ ਨੇ ਉੱਥੇ, ਰਸ਼ੀਅਨ ਦੀ ਬਰੀਡ ਹੈ ਉਹ।
ਰਸ਼ੀਅਨ
ਬਟ ਹਾਂਜੀ, ਪੇਅਰ, ਵਾਈਟ ਕਲਰ ਦਾ ਪੇਅਰ ਅਸੀਂ ਇੰਪੋਰਟ ਕਰਵਾਇਆ ਸੀ।
ਤੁਸੀਂ ਪੇਅਰ ਲਿਆ ਸੀ ਉੱਥੋਂ? ਓਕੇ, ਠੀਕ ਆ।
ਦੋ ਫੀਮੇਲਾਂ ਤੇ ਇੱਕ ਮੇਲ ਅਸੀਂ ਇੰਪੋਰਟ ਕਰਾਇਆ ਸੀ।
ਮੈਂ ਕਈ ਵਾਰੀ ਇਹ ਹੁੰਦਾ ਵੀ ਬੱਚਾ ਬਾਹਰੋਂ ਦੇ ਦਿੰਦੇ ਆਂਗੇ ਆਪਾਂ,
ਨਹੀਂ ਨਹੀਂ ਸਰ, ਨਹੀਂ ਨਹੀਂ ਨਹੀਂ, ਸਾਨੂੰ ਵੀਡੀਓ ਕਾਲ ਕਰਕੇ ਦੇਖਦੇ ਨੇ ਜੀ ਕਲਾਇੰਟ, ਕਲਾਇੰਟ ਲਾਈਵ ਦੇਖਦੇ ਨੇ ਬੱਚੇ।
ਬਾਹਰੋਂ ਨਹੀਂ ਅਸੀਂ ਦਿੰਦੇ।
ਜਾਂ ਕਈ ਵਾਰੀ ਇਦਾਂ ਦਾ ਕਲਾਇੰਟ ਹੁੰਦਾ ਵੀ ਮੈਂ ਤਾਂ ਜੀ ਘਰੋਂ ਦੇਖ ਕੇ ਲੈ ਕੇ ਜਾਣਾ ਤੁਹਾਡੇ ਕੋਲ, ਹਨਾ?
ਕੋਈ ਚੱਕਰ ਨਹੀਂ ਸਰ, ਆ ਸਕਦੇ ਨੇ। ਹਾਂਜੀ ਹਾਂਜੀ, ਜਿਵੇਂ ਮਰਜ਼ੀ ਵਿਜ਼ਿਟ ਕਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਮੋਬਾਈਲ ਨੰਬਰ ਦਿਓ ਜੀ,
Double seven one nine triple five eight seven four.
Repeat ਕਰ ਦਿਓ,
Double seven one nine triple five eight seven four.
Location ਦੇ ਦਿਓ।
Location Patiala, near new bus stand.
Okay ਜੀ। ਲਓ ਜੀ, ਲੋਕੇਸ਼ਨ ਤੁਹਾਨੂੰ ਦੇ ਦਿੱਤੀ, ਨੰਬਰ ਤੁਹਾਨੂੰ ਦਿੱਤਾ, ਕਿਸੇ ਨੂੰ ਜ਼ਰੂਰਤ ਆ ਵੀਡੀਓ ਤੋਂ ਦੇਖ ਕੇ ਨੰਬਰ ਮਾਰੋ ਕਾਲ।
ਤੇ ਕੋਈ ਜਾਣਕਾਰੀ ਲੈਣੀ ਹੈ, ਬੱਚਾ ਪਰਚੇਜ ਕਰਨਾ, ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਹੋ। ਡਿਲੀਵਰੀ ਆਲ ਇੰਡੀਆ ਦੇ ਵਿੱਚ ਇਹਨਾਂ ਦੀ ਹੈਗੀ ਅਵੇਲੇਬਲ ਹੈ, ਉਹਦਾ ਚਾਰਜ ਐਕਸਟਰਾ ਹੋਊਗਾ ਜੀ। ਠੀਕ ਹੈ ਮੈਡਮ, ਧੰਨਵਾਦ ਜੀ।
Thank you so much.
Okay, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚੱਲਦੇ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ।